ਅੰਮ੍ਰਿਤਸਰ ਦੇ ਝਬਾਲ ਰੋਡ ਤੇ ਸਥਿਤ 27 ਕਨਾਲ ਏਕੜ ਦੇ ਵਿੱਚ ਬਣੀਆਂ 20 ਦੇ ਕਰੀਬ ਦੁਕਾਨਾਂ ਤੇ ਨਗਰ ਨਿਗਮ ਤੇ ਮਾਲ ਵਿਭਾਗ ਦੇ ਅਧਿਕਾਰੀ ਕਬਜ਼ਾ ਲੈਣ ਪਹੁੰਚੇ ਨੇ ਤੇ ਇਸੇ ਦੌਰਾਨ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਦੁਕਾਨਦਾਰਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਦੁਕਾਨਦਾਰਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ 27 ਕਨਾਲ ਜ਼ਮੀਨ ਹੈ, ਜਿਸ ਦੇ ਵਿੱਚ ਕਰੀਬ 20 ਦੁਕਾਨਾਂ ਨੇ ਤੇ ਹਰ ਇੱਕ ਦੁਕਾਨਦਾਰ ਨੇ 25 ਲੱਖ ਰੁਪਏ ਦੀ ਦੁਕਾਨ ਖਰੀਦੀ ਹੈ। 2005 ਤੋਂ ਪਹਿਲਾਂ ਦੀਆਂ ਇਹਨਾਂ ਦੁਕਾਨਾਂ ਦੀ ਰਜਿਸਟਰੀ ਵੀ ਹੋਈ ਹੋਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਮਾਲ ਮਹਿਕਮਾ ਤੇ ਨਗਰ ਨਿਗਮ ਦੇ ਅਧਿਕਾਰੀ ਜਾਣਬੁੱਝ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਨੇ। ਉਹਨਾਂ ਕਿਹਾ ਕਿ ਅੱਜ ਤੋਂ 4 ਸਾਲ ਪਹਿਲਾਂ ਵੀ ਇਹਨਾਂ ਜ਼ਮੀਨਾਂ ਨੂੰ ਲੈ ਕੇ ਵਿਵਾਦ ਉੱਠਿਆ ਸੀ ਤਾਂ ਉਸ ਸਮੇਂ ਨਗਰ ਨਿਗਮ ਨੇ ਲਿਖ ਕੇ ਦਿੱਤਾ ਸੀ ਕਿ ਸਾਡਾ ਇਸ ਜ਼ਮੀਨ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਤੇ ਜਿਸ ਉੱਤੇ ਪਟਵਾਰੀ ਸਮੇਤ ਤਹਿਸੀਲਦਾਰ ਨੇ ਵੀ ਦਸਤਖਤ ਕੀਤੇ ਹੋਏ ਨੇ, ਪਰ ਉਹਨਾਂ ਦਾ ਕਹਿਣਾ ਹੈ ਕਿ ਹੁਣ ਫਿਰ ਨਜਾਇਜ਼ ਤੌਰ ਤੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਜਦੋਂ ਇਹਨਾਂ ਤੋਂ ਕਾਗਜ਼ ਮੰਗੇ ਨੇ ਤਾਂ ਕਿਸੇ ਵੀ ਅਧਿਕਾਰੀ ਦੇ ਕੋਲ ਇਸ ਜ਼ਮੀਨ ਦੇ ਕੋਈ ਵੀ ਪੁਖਤਾ ਕਾਗਜ਼ਾਤ ਮੌਜੂਦ ਨਹੀਂ ਸਨ। ਤਾਂ ਇਹਨਾਂ ਦੁਕਾਨਦਾਰਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਤੇ ਇਹਨਾਂ ਦਾ ਕਹਿਣਾ ਹੈ ਕਿ ਜਾਣਬੁੱਝ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ।
ਮੇਰਾ ਨਾਮ ਸਿਮਰਜੀਤ ਸਿੰਘ ਆ। ਇਹ ਜਗ੍ਹਾ ਸਾਡੀ ਆ। ਸਾਡੇ ਅਸੀਂ ਸਾਰੇ ਭਾਈ ਵਾਲਿਆਂ ਦੇ ਵਿੱਚ ਭਾਈ ਵਾਲੇ ਵੀ ਆ, ਦੁਕਾਨਾਂ ਵਾਲੇ ਵੀ ਸਾਰੇ ਖੜੇ ਜਿਨ੍ਹਾਂ ਨੇ ਦੁਕਾਨਾਂ ਖਰੀਦੀਆਂ ਵਾ। ਤੇ ਸਾਡੀਆਂ ਰਜਿਸਟਰੀਆਂ ਹੋਈਆਂ ਨੂੰ 2005 ਤੋਂ ਪਹਿਲਾਂ ਦੀਆਂ ਰਜਿਸਟਰੀਆਂ ਹੋਈਆਂ, ਬੜੀਆਂ ਪੁਰਾਣੀਆਂ ਰਜਿਸਟਰੀਆਂ ਸਰਕਾਰ ਹੀ ਕਰਦੀ ਪਈ ਆ। ਤੇ ਅੱਜ ਆ ਕੇ ਸਰਕਾਰ ਨੇ ਇੱਥੇ ਮਹਿਕਮਾ ਭੇਜਤਾ ਜੀ, ਜਗ੍ਹਾ ਜੀ ਨਿਸ਼ਾਨਦੇਹੀ ਕਰੋ। ਸਰਕਾਰ ਕਹਿੰਦੀ ਜਗ੍ਹਾ ਸਾਡੀ ਆ। ਜੇ ਜਗ੍ਹਾ ਉਹਨਾਂ ਦੀ ਹੈ ਤਾਂ ਇਹਨਾਂ ਰਜਿਸਟਰੀਆਂ ਕਾਹਤੋਂ ਕੀਤੀਆਂ?
ਕਿੰਨੀ ਜਗ੍ਹਾ ਹੈ ਟੋਟਲ?
ਜਗ੍ਹਾ ਇੱਥੇ ਹੈਗੀ 27 ਕਨਾਲ।
ਕਿਹੜੀ ਜਗ੍ਹਾ ਦੀ ਗੱਲ ਕਰਦੇ ਹੋ?
ਇਹ ਜਿਹੜੀ ਆ ਪਿੱਛੇ ਜਿਹੜੀਆਂ ਦੁਕਾਨਾਂ ਬਣੀਆਂ।
ਇਹ ਕਿਹੜੇ ਸਥਾਨ ਤੇ?
ਇਹ ਝਬਾਲ ਰੋਡ ਦੇ ਉੱਪਰ ਜੀ, ਹਾਂ, ਡੰਪ ਦੇ ਲਾਗੇ।
ਵੇਚੀਆਂ ਗਈਆਂ ਸੀ ਦੁਕਾਨਾਂ ਔਰ ਕਿ
ਇਹ ਅਸੀਂ 25-25 ਲੱਖ ਰੁਪਏ ਦੀਆਂ ਦੁਕਾਨਾਂ ਖਰੀਦੀਆਂ ਜੀ, ਅਸੀਂ ਕਿੱਧਰ ਨੂੰ ਜਾਈਏ ਹੁਣ?
ਤੇ ਟੋਟਲ ਕਿੰਨੀਆਂ ਦੁਕਾਨਾਂ ਨੇ, ਆਈਡੀਆ ਹੈ ਜੀ ਕੁਝ?
ਹੈਗੀਆਂ 20 ਕੁ ਦੁਕਾਨਾਂ ਹੈਗੀਆਂ ਤਕਰੀਬਨ।
ਕਾਗਜ਼ੀ ਤੁਹਾਡੇ ਨਾਲ ਬੋਲਦੀ?
ਹਾਂਜੀ, ਬੋਲਦੇ ਜੀ। ਮਹਿਕਮੇ ਨੇ ਸਾਨੂੰ ਮਾਲਕ ਬਣਾਇਆ ਇਹਦੇ ਵਿੱਚ, ਮਹਿਕਮੇ ਨੇ ਰਜਿਸਟਰੀਆਂ ਕੀਤੀਆਂ। ਅਸੀਂ ਅੱਜ ਸਾਰਾ ਪੇਸ਼ ਕਰਾਉਣ ਨੂੰ ਤਿਆਰ ਆ, ਪਰ ਮਹਿਕਮਾ ਮੰਨਦਾ ਹੀ ਨਹੀਂ ਪਿਆ। ਹੁਣ ਦੱਸੋ, ਜੇ ਨਗਰ ਨਿਗਮ ਦਾ ਕੋਈ ਲੈਣ ਦੇਣ ਨਹੀਂ ਤੇ ਫਿਰ ਅੱਜ ਕੀ ਲੈਣ ਆਏ ਆ? ਇਹਨਾਂ ਨੇ ਸਾਨੂੰ ਲਿਖ ਕੇ ਦਿੱਤਾ ਵਾ। ਇਹ ਗੱਲ ਪਹਿਲਾਂ ਵੀ ਉੱਠੀ ਸੀਗੀ 3-4 ਸਾਲ ਪਹਿਲਾਂ 2019 ਦੇ ਵਿੱਚ। ਫਿਰ ਇਹਨਾਂ ਨੇ ਬਕਾਇਦਾ ਰਿਪੋਰਟ ਬਣਾ ਕੇ ਦਿੱਤੀ, ਪਟਵਾਰੀ ਸਾਹਿਬ ਦੇ ਸਾਈਨ ਹੋਏ, ਕਮਿਸ਼ਨਰ ਸਾਹਿਬ ਦੇ ਸਾਈਨ ਹੋਏ ਆ ਰਿਪੋਰਟ ਦੇ ਉੱਪਰ ਵੀ ਇਹ ਜਗ੍ਹਾ ਸਾਡੀ ਨਹੀਂ ਗੀ। ਅੱਜ ਇਹ ਫੇਰ ਆ ਗਏ ਆ। ਤਹਿਸੀਲਦਾਰ ਸਾਹਿਬ ਦੇ ਸਾਈਨ ਹੋਏ ਆ, ਅੱਜ ਇਹ ਫੇਰ ਆ ਗਏ ਆ।
ਕੀ ਕਹਿੰਦੇ ਕੀ ਹੈ?
ਇਹ ਕਹਿੰਦੇ ਆ ਵੀ ਜਗ੍ਹਾ ਅਸੀਂ ਨਿਸ਼ਾਨਦੇਹੀ ਕਰਨੀ, ਸਾਡੀ ਜਗ੍ਹਾ ਵਾ।
ਕੀ ਲੱਗਦਾ, ਕਾਰਨ ਕੀ ਸਮਝਦੇ ਹੋ, ਕੀ ਲੱਗਦਾ?
ਕਾਰਨ ਸਿਰਫ ਇਹੋ ਹੀ ਹੈ ਕਿ ਪ੍ਰੈਸ ਦੇ ਵਿੱਚੋਂ ਇੱਕ ਦੋ ਜਾਣੇ ਉੱਠ ਕੇ ਤੇ ਐਵੇਂ ਜਾ ਕੇ ਇੱਥੇ ਖਲੋ ਕੇ ਵੀਡੀਓ ਬਣਾ ਕੇ ਕਹਿ ਦਿੰਦੇ ਇਹ ਜਗ੍ਹਾ ਸਾਡੀ ਹੈ ਜੀ, ਇਹ ਜਗ੍ਹਾ ਸਾਡੀ ਹੈ ਜੀ। ਬਸ ਉਹੀ ਚੀਜ਼ ਨੂੰ ਆ ਕੇ ਸ਼ੁਰੂ ਇਸ਼ੂ ਬਣਾ ਲੈਂਦੇ ਆ।
ਮਹਿਕਮਾ ਵੇਖਦਾ ਨਹੀਂਗਾ ਵੀ ਆਪਦਾ
ਆਪਣਾ ਰਿਕਾਰਡ ਤੇ ਵੇਖਣ ਕਮ ਸੇ ਕਮ, ਪਹਿਲਾਂ ਰਿਕਾਰਡ ਵੇਖ ਕੇ। ਹੁਣ ਇੱਥੇ ਆ ਕੇ ਇੱਕ ਦੂਜੇ ਦੇ ਉੱਤੇ ਕਰੀ ਜਾਂਦੇ ਆ। ਮੈਂ ਕਾਰਪੋਰੇਸ਼ਨ ਵਾਲੇ ਰੈਵਨਿਊ ਵਾਲਿਆਂ ਨੂੰ ਕਹੀ ਜਾਂਦੇ ਆ ਤੁਸੀਂ ਨਹੀਂ ਵੇਖਿਆ, ਰੈਵਨਿਊ ਵਾਲੇ ਕਾਰਪੋਰੇਸ਼ਨ ਵਾਲਿਆਂ ਨੂੰ ਕਹੀ ਜਾਂਦੇ ਤੁਸੀਂ ਨਹੀਂ ਵੇਖਿਆ।
ਕੀ ਲੱਗਦਾ ਜਾ ਰਹੀ ਹੈ?
ਬਿਲਕੁਲ ਜੀ, ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ ਆ। ਇੰਨੀ ਪੁਲਿਸ, ਇੰਨਾ ਫੋਰਸ ਸਾਰਾ ਕੁਝ ਲੈਂਦਾ, ਸਾਨੂੰ ਕੋਈ ਨੋਟਿਸ ਸਟਿੱਕਰ ਨਹੀਂ ਆਇਆ। ਅਸੀਂ ਤੇ ਵੈਸੇ ਹੀ ਇੱਥੇ ਸਾਨੂੰ ਇੱਕ ਘੰਟਾ ਇੱਕ ਪਹਿਲਾਂ ਪਤਾ ਲੱਗਾ, ਅਸੀਂ ਪੁੱਛਿਆ ਵੀ ਆਹ ਕਾਹਦੀ ਫੋਰਸ ਆਈ, ਉਹ ਸਾਨੂੰ ਉਹਨਾਂ ਨੇ ਦੱਸਿਆ ਵੀ ਇਹ ਤੁਹਾਡੀਆਂ ਆਹ ਦੁਕਾਨਾਂ ਦੇ ਸਿਲਸਿਲੇ ਦੇ ਵਿੱਚ ਆਏ ਆ।
ਲੇਕਿਨ ਪੰਜਾਬ
ਪਰ ਹੋ ਰਿਹਾ ਜੀ, ਵੇਖ ਲਓ, ਮੈਂ ਤੁਹਾਨੂੰ ਸਾਰੇ ਡਾਕੂਮੈਂਟਸ ਦਿਖਾਉਣ ਨੂੰ ਤਿਆਰ ਆ। ਵੇਖੋ, ਸਾਡੇ ਕੋਲ ਤੱਬਾ ਵਾ ਤੇ ਇਹ ਦੋ ਮਹਿਕਮੇ ਆ, ਇਹਨਾਂ ਕੋਲ ਦੋਵਾਂ ਕੋਲ ਰਲਾ ਕੇ ਇੰਨੇ ਕਾਗਜ਼ ਨਹੀਂ ਹੋਣੇ।
ਇਹ ਵੀ ਅਸੀਂ ਜਿਹੜੇ 1 ਘੰਟੇ ਦੇ ਵਿੱਚ ਸਾਰੇ ਇਕੱਠੇ ਕੀਤੇ ਆ।
ਜੇਕਰ ਤੁਹਾਡੀ ਜਾਣ ਕੇ ਜਾਣਬੁੱਝ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ, ਫਿਰ ਤੁਹਾਡਾ ਕੀ ਅਪਕਮਿੰਗ ਰਹੇਗਾ?
ਫਿਰ ਤਾਂ ਧੱਕਾ ਹੀ ਆ ਸਰਕਾਰ ਵੱਲੋਂ, ਫਿਰ ਕੀ ਕਰਾਂਗੇ ਅਸੀਂ? ਫਿਰ ਤੇ ਹਾਈ ਕੋਰਟ ਜਾਵਾਂਗੇ, ਬਾਈ ਨੇਮ ਜਾਵਾਂਗੇ ਅਫਸਰਾਂ ਦੇ।
ਤੁਹਾਡੇ ਵੱਲੋਂ
ਇਹੋ ਹੀ ਹੋਊਗਾ ਵੀ ਜਿਹੜੇ ਅਫਸਰਾਂ ਨੇ ਸਾਨੂੰ ਲਿਖ ਕੇ ਦਿੱਤਾ ਵੀ ਸਾਡੀ ਜਗ੍ਹਾ ਨਹੀਂ ਗੀ, ਉਹੀ ਅਫਸਰ ਫੀਤੇ ਲੈ ਕੇ ਤੁਰੇ ਫਿਰਦੇ ਆ।
ਕੀ ਲੱਗਦਾ ਸਿਆਸਤਦਾਨਾਂ ਦਾ ਪਿੱਛੇ ਹੱਥ ਲੱਗਦਾ ਤੁਹਾਨੂੰ ਇਹਦਾ?
ਕਮਾਲ ਦੀ ਗੱਲ ਹੈ। ਵੇਖੋ ਜੀ, ਉਹਨਾਂ ਦਾ ਆਪਾਂ ਕੋਈ ਕਹਿ ਨਹੀਂ ਸਕਦੇ। ਗੱਲ ਤਾਂ ਹੈਗੀ ਸਾਰੀ ਪ੍ਰੈਸ ਨੇ ਜਿਹੜਾ ਵਾ ਇੱਕ ਅੱਧੇ ਬੰਦੇ ਨੇ ਕੋਈ ਲਾਗਤਬਾਜ਼ੀ ਦੇ ਵਿੱਚ ਕੀਤਾ, ਪਰ ਇਹਦੇ 'ਚ ਨੁਕਸਾਨ ਸਾਰਿਆਂ ਦਾ ਹੋਣ ਡਿਆ।
ਠੀਕ। ਨਿਸ਼ਾਨਦੇਹੀ ਲਈ ਪਹੁੰਚੇ ਤੇ
ਸ਼ਾਮਲਾਟ ਦੀ ਦੇਹ ਦੀ ਜ਼ਮੀਨ ਦੀ ਨਿਸ਼ਾਨੀ।
ਜੀ, ਤੇ ਉਹ ਦੁਕਾਨਦਾਰਾਂ ਦਾ ਕਹਿਣਾ ਕਿ ਉਹਨਾਂ ਦੀ ਮਾਲਕੀ ਵਾਲੀ ਜ਼ਮੀਨ ਹੈ ਸਾਰੀ।
ਇਹ ਤਾਂ ਸਰ ਰੈਵਨਿਊ ਵਾਲਿਆਂ ਨੇ ਪੇਸ਼ ਕਰਨਾ ਰਿਕਾਰਡ ਸਾਰਾ, ਰੈਵਨਿਊ ਡਿਪਾਰਟਮੈਂਟ ਦਾ ਕੰਮ ਹੈ।
ਜੀ, ਪਰ ਜਿਹੜੇ ਡਾਕੂਮੈਂਟ ਦਿਖਾ ਰਹੇ ਕਿ ਉਹ ਡਾਕੂਮੈਂਟ ਸਹੀ ਹੈ?
ਉਹ ਸਰ ਉਹ ਤੇ ਅਫਸਰ ਵੱਡੇ ਬੈਠੇ ਹੋਏ ਨੇ, ਵੱਡੇ ਅਫਸਰਾਂ ਦੇ ਪੇਸ਼ ਕੀਤਾ ਉਹੀ ਕਲੀਅਰ ਕਰ ਸਕਦੇ ਆ।
ਉਹਨਾਂ ਦਾ ਕਹਿਣਾ ਵੀ ਤੁਹਾਡੇ ਤੋਂ ਤਸਦੀਕ ਕੀਤਾ ਗਿਆ ਪਹਿਲਾਂ ਵੀ ਜਗ੍ਹਾ ਇਹਨਾਂ ਨਾਮ ਬੋਲਦੀ ਹੈ, ਗੈਰ ਸਰਕਾਰੀ ਜਗ੍ਹਾ।
ਨਹੀਂ ਨਹੀਂ ਸਰ, ਇਹ ਸਾਰਾ ਵੱਡੇ ਅਫਸਰਾਂ ਨੇ ਵੈਰੀਫਾਈ ਕਰਨਾ ਜੋ ਵੀ ਕਰਨਾ। ਇਹ ਉਹ ਤਾਂ ਵੱਡੇ ਅਫਸਰਾਂ ਦੀ ਮਨਜ਼ੂਰੀ ਦੇ ਨਾਲ ਹੀ ਜੋ ਵੀ ਹੋ ਰਿਹਾ ਹੋ ਰਿਹਾ।
ਨਹੀਂ, ਪਹਿਲਾਂ ਅਫਸਰਾਂ ਨੂੰ ਪਤਾ ਨਹੀਂ ਵੀ ਜਗ੍ਹਾ ਕਿਹਦੇ ਨਾਂ ਤੇ।
ਇਹ ਸ਼ਾਮਲਾਟ ਦੇ ਤਾਂ ਅੰਦਰਾਜ ਚੱਲ ਰਿਹਾ ਪੁਰਾਣਾ ਰਿਕਾਰਡ ਦੇ ਵਿੱਚ, ਉਹਦੀ ਵਜ੍ਹਾ ਕਰਕੇ ਸਰ। ਨਹੀਂ, ਇਹ ਤਾਂ ਸਰ ਮਾਲ ਵਿਭਾਗ ਨੇ ਦੱਸਣਾ ਜੀ ਇਹ ਜੋ ਵੀ ਗੱਲ।
ਤੇ ਤੁਸੀਂ ਤਸਦੀਕ ਕੀਤੀ, ਤੁਹਾਨੂੰ ਕੀ ਲੱਗਦਾ ਜਗ੍ਹਾ ਕਿਹਦੇ ਨਾਂ?
ਨਹੀਂ ਨਹੀਂ, ਇਹ ਮਾਲ ਵਿਭਾਗ ਨੇ ਸਾਰਾ ਰਿਕਾਰਡ ਵੈਰੀਫਾਈ ਕਰਨਾ ਹੁੰਦਾ ਜੀ,
ਉਹ ਤੁਹਾਨੂੰ
ਤੁਸੀਂ ਅੱਜ ਪਹੁੰਚੇ, ਤੁਸੀਂ ਹੁਣ ਕੀ ਕਾਰਵਾਈ ਕਰਦੇ ਪਏ ਜਾਂ ਕੀ?
ਰੈਵਨਿਊ ਅਥਾਰਟੀ ਦਾ ਕੰਮ ਹੈ। ਮੈਂ ਤਾਂ ਆਪਣੇ ਅਫਸਰਾਂ ਦੇ ਨਾਲ ਆਇਆ, ਉਹਨਾਂ ਨੇ ਕਿਹਾ ਮੌਕੇ 'ਤੇ ਹਾਜ਼ਰ ਹੋ।
ਤੁਸੀਂ ਪਟਵਾਰੀ ਜੇ ਮੌਕੇ ਤੇ, ਤੁਹਾਨੂੰ ਪਤਾ ਹੀ ਹੈਗਾ ਇਸ ਚੀਜ਼ ਦਾ ਸਾਰਾ।
ਨਹੀਂ ਸਰ, ਅਸੀਂ ਤੇ ਮਾਲ ਦੇ ਨਹੀਂ ਜੀ, ਮਾਲ ਵਾਲੇ ਵਿਭਾਗ,
ਪਟਵਾਰੀ ਨੂੰ ਤੇ ਜਗ੍ਹਾ ਦੇ ਹਰ ਚੀਜ਼ ਦਾ ਪਤਾ ਹੁੰਦਾ।
ਮਾਲ ਵਿਭਾਗ ਦੇ ਨਾਲ ਗੱਲ ਕਰਨੀ।
ਪਰ ਤੁਹਾਨੂੰ ਇਸ ਚੀਜ਼ ਦਾ ਪਤਾ ਤੇ ਹੋਏਗਾ ਨਾ ਜਗ੍ਹਾ ਸਰਕਾਰੀ ਹੈ ਗੈਰ ਸਰਕਾਰੀ ਹੈ।
ਨਹੀਂ, ਉਹ ਤੇ ਸ਼ਾਮਲਾਟ ਦੇ ਦੀ ਜ਼ਮੀਨ ਆ, ਬਾਕੀ ਸਰ ਉਹੀ ਗੱਲ।
ਨਹੀਂ, ਤੁਸੀਂ ਇਹਨਾਂ ਦੱਸ ਸਕਦੇ ਜਗ੍ਹਾ ਸਰਕਾਰੀ ਹੈ ਗੈਰ ਸਰਕਾਰੀ, ਇਹਨਾਂ ਹਾਂ ਜਾਂ ਜਵਾਬ ਇਹ ਤੇ ਦੱਸ ਸਕਦੇ ਤੁਸੀਂ ਕਿ ਨਹੀਂ?
ਨਹੀਂ, ਇਹ ਤੇ ਫਿਰ ਸ਼ਾਮਲਾਟ ਦੇ ਦੀ ਜੋ ਵੀ ਸੈਂਸ ਨਿਕਲਦੀ ਆ, ਉੱਤੇ ਅਫਸਰ ਬੈਠੇ ਨੇ, ਉਹੀ ਉਹੀ ਰਿਕਾਰਡ ਕੱਢਦੇ।
ਤੁਸੀਂ ਜਗ੍ਹਾ ਚੈੱਕ ਕੀਤੀ ਹੋਏਗੀ, ਉਹਦੇ ਤੁਸੀਂ ਕਾਗਜ਼ ਚੈੱਕ ਕੀਤੇ ਹੀ ਹੋਣਗੇ।
ਨਾਮ ਬੋਲਦੇ ਨੇ ਨਾ।
ਉਹਨਾਂ ਨਾਲ ਬੋਲੋ, ਕਾਗਜ਼ ਚੈੱਕ ਕੀਤੇ ਹੀ ਹੋਣਗੇ ਤੇ ਤੁਸੀਂ ਇਹਨਾਂ ਦੱਸ ਦਿਓ ਸਰਕਾਰੀ ਗੈਰ ਸਰਕਾਰੀ ਹੈ।
ਨਹੀਂ ਜੀ, ਰਿਕਾਰਡ ਨਹੀਂ, ਇਹ ਨਹੀਂ ਅਸੀਂ ਨਹੀਂ ਦੱਸ ਸਕਦੇ, ਰੈਵਨਿਊ ਵਿਭਾਗ ਨੇ ਦੱਸਣਾ ਹੁੰਦਾ ਜੀ।
ਠੀਕ ਹੈ।
ਤਹਿਸੀਲਦਾਰ ਸਾਹਿਬ ਆਉਣ ਡੇ ਨੇ, ਗਰਦੌਰ ਸਾਹਿਬ ਕੋਲ।
ਮੁਤਾਬਕ ਅਸੀਂ ਨਿਸ਼ਾਨਦੇਹੀ ਕਰਨ ਆਏ।
ਹਾਂਜੀ। ਲੇਕਿਨ ਕਹਿਣਾ ਹੈ ਕਿ ਰਜਿਸਟਰੀ ਵਾਲੀਆਂ ਜ਼ਮੀਨਾਂ ਹੈ, ਉਹਨਾਂ ਦੀ ਮਾਲਕੀ ਹੈ ਇਹਨਾਂ ਦੀ।
ਸਾਰੇ ਤਹਿਸੀਲਦਾਰ ਸਾਹਿਬ ਆ ਰਹੇ ਆ, ਉਹ ਬਾਕੀ ਤੁਹਾਨੂੰ ਉਹ ਡਿਟੇਲ 'ਚ ਦੱਸਣਗੇ। ਮੈਂ ਤੇ ਸਿਰਫ ਆਰਡਰ ਨਾਲ ਆਇਆ, ਡੀ ਸਾਹਿਬ ਦੇ ਹੁਕਮ ਹੈ, ਮਾਨਯੋਗ ਡੀ ਸਾਹਿਬ ਦੇ, ਤੇ ਨਿਸ਼ਾਨਦੇਹੀ ਕਰਨ।
ਜੀ, ਜੋ ਤੱਥ ਦਿਖਾ ਰਹੇ, ਜੋ ਕਾਗਜ਼ਾਤ ਦਿਖਾ ਰਹੇ, ਕਿ ਉਹ ਸਹੀ ਹੈ ਜਾਂ ਕਿਸ ਤਰ੍ਹਾਂ?
ਬਿਲਕੁਲ ਸਰ, ਦੋਵਾਂ ਤਰ੍ਹਾਂ ਦੇ ਸਹੀ ਹੈ, ਅਸੀਂ ਗਲਤ ਥੋੜ੍ਹਾ ਕਿਸੇ ਨੂੰ ਕਹਿ ਸਕਦੇ ਜੀ।
ਜੀ,
ਬਾਕੀ ਜੋ ਅਫਸਰਾਂ ਦੇ ਨੌਲੇਜ 'ਚ ਹੈ ਜੀ, ਜੋ ਅਫਸਰ ਕਹਿਣਗੇ ਅਸੀਂ ਉਹ ਕਰਨਾ।
ਠੀਕ ਹੈ,
ਪਰ ਉਹਨਾਂ ਦਾ ਕਹਿਣਾ ਕਿ ਜਦੋਂ ਪਹਿਲਾਂ ਜਗ੍ਹਾ ਲਈ ਗਈ ਸੀ, ਉਦੋਂ ਵੀ ਅਫਸਰਾਂ ਨੇ ਸਾਈਨ ਕੀਤੇ, ਪਟਵਾਰੀ ਦੇਖ ਰੇਖ
ਸਰ
ਕੀ ਲੱਗਦਾ ਕਿ ਉਹ ਵੀ ਜ਼ਿੰਮੇਵਾਰ ਨੇ ਜੇ ਕਿ?
ਨਾਮ ਹੋਇਆ।
ਇਹ ਤੇ ਅਫਸਰ ਹੀ ਦੱਸ ਸਕਦੇ ਆ ਜੀ, ਅਸੀਂ ਤੇ ਥੱਲੇ ਵਾਲਾ ਜੀ।
ਇਸ ਦਾ ਜ਼ਿੰਮੇਵਾਰ ਕੌਣ ਹੈ? ਕਿਉਂਕਿ ਪਿਛਲੇ ਕਾਫੀ ਸਾਲਾਂ ਤੋਂ ਕਹਿੰਦੇ ਸਾਡੇ ਕੋਲ।
ਮੈਨੂੰ ਕੋਈ ਪਤਾ ਨਹੀਂ ਜੀ, ਮੈਂ ਤੇ 10 ਦਿਨ ਹੋਏ ਇੱਥੇ ਆਏ ਨੂੰ ਅਜੇ ਨਾ।
ਉਹਨਾਂ ਕੋਲ ਲਿਖਤ ਹੈਗੀ ਤਹਿਸੀਲਦਾਰ ਸਾਹਿਬ ਦੀ ਵੀ ਜਗ੍ਹਾ ਗੈਰ ਸਰਕਾਰੀ ਹੈ।
ਹਾਂਜੀ, ਇਹ ਸਭ ਇਹ ਉਹੀ ਆਪਣਾ ਜਵਾਬ ਦੇ ਸਕਦੇ ਜੀ, ਮੈਂ ਕੁਝ ਨਹੀਂ ਦੱਸ ਸਕਦਾ।
ਠੀਕ।
ਕਾਨੂੰਗੋ ਸਾਹਿਬ, ਤੁਸੀਂ ਜਿਹੜੀ ਹੈ ਅੱਜ ਆਏ ਡਿਮਾਰਕੇਸ਼ਨ ਕਰਨ ਕਰ ਲਈ ਹੈ ਜੀ?
ਨਹੀਂ ਸਰ, ਅਜੇ ਆ ਰਹੇ ਨੇ ਡਿਊਟੀ ਮੈਜਿਸਟਰੇਟ ਨਾਇਬ ਸਾਹਿਬ ਆ ਰਹੇ ਨੇ।
ਆ ਰਹੇ ਤੁਸੀਂ ਕਾਨੂੰਗੋ।
ਹਾਂਜੀ, ਆ ਰਹੇ ਨੇ, ਉਹ ਤੁਹਾਨੂੰ ਦੇਣਗੇ, ਦੱਸਣਗੇ ਜੀ ਸਰ।